ਝੋਨੇ ਦਾ ਜਿਹੜਾ, ਜੀਰੀ ਦਾ ਜਿਹੜਾ ਸੀਜ਼ਨ ਹੈ, ਉਹ ਇਸ ਵਕਤ ਪੀਕ ਤੇ ਹੈ ਤੇ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ, ਇੱਥੇ ਬੱਸੀ ਪਠਾਣਾ ਆਇਆ। ਜਿਹੜੀ ਲਿਫਟਿੰਗ ਆ, ਉਹ ਵੀ ਨੱਬੇ ਪਰਸੈਂਟ ਮੈਨੂੰ ਡੀ ਸਾਹਿਬਾਂ ਨੇ ਦੱਸਿਆ ਕਿ ਨੱਬੇ ਪਰਸੈਂਟ ਲਿਫਟਿੰਗ ਵੀ ਹੋ ਗਈ। ਮੋਇਸਚਰ ਵੀ ਹੁਣ ਥੋੜ੍ਹਾ ਜਿਹਾ, ਕਿਉਂਕਿ ਦਿਨ ਚੰਗੇ ਲੱਗ ਗਏ ਤਾਂ ਮੋਇਸਚਰ ਵੀ ਘੱਟ ਹੈ ਤੇ ਜਿਹੜੇ ਮਾਪਦੰਡ ਨੇ ਮੋਇਸਚਰ ਦੇ, ਉਹਨਾਂ ਦੇ ਮੁਤਾਬਕ ਹੀ ਹੈ, ਸੋਲਾਂ ਸਤਾਰਾਂ ਚੱਲ ਰਿਹਾ। ਟੀਮ ਆਈ ਸੀ, ਉਹਨਾਂ ਨੂੰ ਦਿਖਾਇਆ ਸੀਗਾ ਕਿ ਘੱਟੋ ਘੱਟ ਸਾਨੂੰ ਵੀਹ ਤੋਂ ਬਾਈ ਦੇ ਵਿੱਚ ਵਿੱਚ ਮੋਇਸਚਰ, ਕਿਉਂਕਿ ਆਉਣ ਵਾਲੇ ਦਿਨਾਂ 'ਚ ਤਰੇਲ ਹੋਰ ਪਊਗੀ ਤਾਂ ਮੋਇਸਚਰ ਦਾ ਸਾਨੂੰ ਦਿੱਕਤ ਨਾ ਆਵੇ, ਕਿਉਂਕਿ ਬਹੁਤ ਸੰਕਟ ਝੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਉਗਾ ਕੇ ਦੇ ਰਹੇ ਹਾਂ ਤੇ ਕਿਉਂਕਿ ਫੂਡ ਬਾਲ ਦੇ ਵਿੱਚ ਚਾਲੀ ਪਰਸੈਂਟ ਤੋਂ ਵੱਧ ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ। ਹੜ੍ਹਾਂ ਦੇ ਸੰਕਟ ਦੇ ਬਾਵਜੂਦ ਵੀ, ਇੰਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ, ਝਾੜ ਵੀ ਘਟ ਗਿਆ ਤੇ ਝਾੜ ਘਟਣ ਦੇ ਬਾਵਜੂਦ ਵੀ ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਅਸੀਂ ਫੂਡ ਬਾਲ 'ਚ ਦੇਵਾਂਗੇ।
ਮੈਂ ਆਪਣੀ ਫਸਲ ਅਨਾਜ ਮੰਡੀ ਮੋਰਿੰਡੇ ਲੈ ਕੇ ਆਇਆ ਹੋਇਆ, ਜੋ ਕਿ ਝੋਨੇ ਦੀ ਫਸਲ ਮੇਰਾ ਮੋਇਸਚਰ ਸੋਲਾਂ ਪੁਆਇੰਟ ਪੰਜ ਸੀਗਾ। ਜੋ ਵੀ ਅਸੀਂ ਪਹਿਲਾਂ ਫਸਲ ਲੈ ਕੇ ਆਏ ਸੀਗੇ ਗੌਰਮਿੰਟ ਵੱਲੋਂ, ਉਹਦੇ ਪੈਸੇ ਚੌਵੀ ਘੰਟੇ ਦੇ ਵਿੱਚ ਸਾਡੇ ਅਕਾਊਂਟ ਦੇ ਵਿੱਚ ਆ ਗਏ ਆ ਜੀ। ਬਹੁਤ ਅਸੀਂ ਖੁਸ਼ ਹਾਂ ਗੌਰਮਿੰਟ ਤੋਂ।
ਮੰਡੀ ਦੇ ਵਿੱਚ ਆਪਦੀ ਝੋਨੇ ਦੀ ਫਸਲ ਲੈ ਕੇ ਆਏ ਹਾਂ ਜੀ। ਝੋਨੇ ਦੀ ਲਵਾਈ ਤੋਂ ਲੈ ਕੇ ਝੋਨੇ ਦੀ ਚ ਲਿਫਟਿੰਗ ਤੱਕ ਪੰਜਾਬ ਦੇ ਬਹੁਤ ਹੀ ਪੁਖਤਾ ਪ੍ਰਬੰਧ ਨੇ। ਸਾਨੂੰ ਪੰਜਾਬ ਸਰਕਾਰ ਵੱਲੋਂ ਅੱਠ ਅੱਠ ਦਸ ਦਸ ਘੰਟੇ ਬਿਜਲੀ ਦਿੱਤੀ ਗਈ, ਉਹ ਵੀ ਬਿਜਲੀ ਦਿਨ ਟਾਈਮ ਵਿੱਚ ਦਿੱਤੀ ਗਈ ਜੀ। ਕਿਸੇ ਵੀ ਕਿਸਾਨ ਨੂੰ ਰਾਤ ਟਾਈਮ ਫਸਲ ਨੂੰ ਪਾਣੀ ਲਾਉਣ ਲਈ ਨਹੀਂ ਜਾਣਾ ਪਿਆ। ਇਹਨਾਂ ਸਾਰੀਆਂ ਜਿੰਨੀਆਂ ਵੀ ਸੁਵਿਧਾਵਾਂ ਨੇ ਸਾਨੂੰ ਕਿਸਾਨਾਂ ਨੂੰ ਮਿਲਦੀਆਂ ਨੇ, ਇਹਨਾਂ ਸਾਰੀਆਂ ਸੁਵਿਧਾਵਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਰਕਾਰ ਦਾ।
ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਆ, ਉਹ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤਿਆਂ 'ਚ ਆ ਰਹੇ ਨੇ ਤੇ ਆੜ੍ਹਤੀਆਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਵੀ ਇਹ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ ਤੇ ਹੁਣ ਉਹ ਕਹਿੰਦੇ ਵੀ ਬਹੁਤ ਘੱਟ ਇਸ ਤਰ੍ਹਾਂ ਦੇ ਕਿਸਾਨ ਹੋਣਗੇ ਜਿਹਨਾਂ ਨੂੰ ਕੋਈ ਹਰੀ ਵੱਢ ਲਈ ਜਾਂ ਕੋਈ ਕੱਚਾ ਦਾਣਾ ਰਹਿ ਗਿਆ, ਉਹਦਾ ਕੁਝ ਕਹਿ ਨਹੀਂ ਸਕਦੇ, ਪਰ ਨਾਲ ਦੀ ਨਾਲ ਵਿਕ ਵੀ ਰਹੀ ਹੈ, ਸਮੂਥਲੀ ਚੱਲ ਰਿਹਾ ਸਾਰਾ ਕੰਮ।